ਇੱਕ ਚੂਹਾ ਸੀਗਾ, ਸੁਨਿਆਰੇ ਦੀ ਦੁਕਾਨ 'ਚ ਵੜ ਗਿਆ। ਚਲੋ ਮੈਂ ਥੋੜਾ ਜਿਹਾ ਕੁੜੀਆਂ ਵਾਸਤੇ ਅਪਡੇਟ ਕਰਦਾ, ਜੁਐਲਰੀ ਸ਼ਾਪ 'ਚ ਵੜ ਗਿਆ, ਹੀਰਾ ਖਾ ਗਿਆ, ਹੀਰਾ ਹੀਰਾ ਨਿਕਲ ਗਿਆ। ਉਹਨੂੰ ਵੀ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ, ਮਹਿੰਗਾ ਹੀਰਾ ਸੀ, ਖਾ ਗਿਆ। ਹੀਰਾ ਖਾ ਕੇ ਸਾਹਮਣੇ ਹੀ ਉਹਦੇ ਖੁੱਡ 'ਚ ਵੜ ਗਿਆ। ਉਹਨੇ ਖੁੱਡ ਪਟਵਾਈ, ਥੱਲੇ ਸੌ ਡੇਢ ਸੌ ਚੂਹਾ ਬੈਠਾ। ਉਹ ਕਹਿੰਦਾ, ਮੈਂ ਜੌਹਰੀ ਆ, ਮੈਂ ਹੀਰੇ ਨੂੰ ਤਾਂ ਪਛਾਣ ਸਕਦਾ, ਮੈਂ ਚੂਹਾ ਕਿਵੇਂ ਪਛਾਣਾ ਹੁਣ ਕਿਹਦੀ ਕਿਹਦੀ ਢਿੱਡ 'ਚ ਹੈ? ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ। ਕਹਿੰਦਾ, ਯਾਰ ਇਹਨਾਂ ਚੋਂ ਇੱਕ- ਇੱਕ ਦੇ ਵਿੱਚ ਮੇਰਾ ਹੀਰਾ ਹੈ, ਦੱਸ ਸਕਦਾ? ਉਹ ਕਹਿੰਦਾ, ਉਹ ਜਿਹੜਾ ਸੱਜੇ ਪਾਸੇ ਇਕੱਲੇ ਹੀ ਨੱਚੀ ਜਾਂਦਾ ਨਾ ਸਾਰਿਆਂ ਤੋਂ ਅੱਡ ਹੋ ਕੇ, ਇਹਨੂੰ ਫੜ ਲਾ। ਉਹਨੂੰ ਫੜ ਲਿਆ, ਢਿੱਡ ਚੀਰਿਆ, ਹੀਰਾ ਨਿਕਲਿਆ। ਉਹ ਕਹਿੰਦਾ, ਯਾਰ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਹੀਰਾ ਇਹਦੇ ਕੋਲੇ ਹੈ? ਉਹ ਕਹਿੰਦਾ, ਜਦੋਂ ਚੂਹਿਆਂ ਕੋਲੇ ਜਾਂ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ, ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ, ਸਭ ਤੋਂ ਪਹਿਲਾਂ ਆਪਦੇ ਕਬੀਲੇ ਨੂੰ ਛੱਡਦੇ ਆ ਉਹ ਬਸ।